ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪਿੰਡਾਂ ਦੀਆਂ ਲਿੰਕ ਸੜਕਾਂ ਅਤੇ ਫਿਰਨੀਆਂ ਦੀ ਕਾਇਆ ਕਲਪ ਕਰਨ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਹਨ, ਜਿਸ ਦੇ ਤਹਿਤ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਆਪਣੇ ਹਲਕੇ ਦੇ ਪਿੰਡਾਂ ਵਿੱਚ ਵਿਕਾਸ ਕਾਰਜਾਂ ਵਿੱਚ ਤੇਜ਼ੀ ਲਿਆਂਦੀ ਗਈ ਹੈ ਤੇ ਅੱਜ ਪੰਜਾਬ ਮੰਡੀਕਰਨ ਬੋਰਡ ਵੱਲੋਂ ਪਿੰਡ ਮਹਿਮਾ ਚੱਕ ਤੇ ਪਿੰਡ ਰਾਜੇਕੇ ਦੀ ਫਿਰਨੀ ਸੀਮਿੰਟ ਕੰਕਰੀਟ ਨਾਲ ਅਪਗ੍ਰੇਡ ਕਰਕੇ ਪਿੰਡ ਵਾਸੀਆਂ ਨੂੰ ਸਮਰਪਿਤ ਕੀਤੀ ਗਈ ਹੈ, ਜਿਸ ਦਾ ਉਦਘਾਟਨ ਮਾਨਯੋਗ ਹਲਕਾ ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਕਰ ਕਮਲਾਂ ਨਾਲ ਕੀਤਾ ਗਿਆ। ਗੁਰਦੀਪ ਸਿੰਘ ਰੰਧਾਵਾ ਤੇ ਮੰਡੀਕਰਨ ਬੋਰਡ ਦੇ ਅਧਿਕਾਰੀਆਂ ਦਾ ਪਿੰਡ ਰਾਜੇਕੇ ਪਹੁੰਚਣ ਤੇ ਪਿੰਡ ਦੇ ਸਰਪੰਚ ਦਲਬੀਰ ਸਿੰਘ ਧਾਲੀਵਾਲ ਵੱਲੋਂ ਗੁਰੂ ਘਰ ਦੀ ਬਖਸ਼ਿਸ਼ ਸਰਪੰਚ ਸਾਹਿਬ ਨਾਲ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਪਿੰਡ ਰਾਜੇਕੇ ਤੇ ਪਿੰਡ ਮਹਿਮੇ ਚੱਕ ਦੀ ਫਿਰਨੀ ਦਾ ਕੰਮ ਬੜੇ ਚਿਰਾਂ ਤੋਂ ਅੱਧ ਵਿਚਾਲੇ ਲਟਕਿਆ ਹੋਇਆ ਸੀ ਤੇ ਸਾਡੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਇਸ ਇਤਿਹਾਸਕ ਨਗਰੀ ਬਾਬਾ ਮਹਿਮਾ ਸਾਹਿਬ ਅਤੇ ਪਿੰਡ ਰਾਜੇਕੇ ਦੀ ਫਿਰਨੀ ਦੀ ਸ਼ਾਨਦਾਰ ਵਿਕਾਸ ਕਾਰਜ ਕਰਵਾਏ ਗਏ ਹਨ। ਤੇ ਨਾਲ ਹੀ ਉਹਨਾਂ ਕਿਹਾ ਕਿ ਪਿੰਡ ਵਾਸੀਆਂ ਦੀ ਜੋ ਛੱਪੜ ਦੀ ਸਮੱਸਿਆ ਆ ਰਹੀ ਹੈ, ਉਸ ਦਾ ਜਲਦੀ ਤੋਂ ਜਲਦੀ ਕੋਈ ਪੱਕਾ ਹੱਲ ਕਰਕੇ ਇਸ ਤੋਂ ਨਿਜਾਤ ਦਵਾਈ ਜਾਵੇਗੀ। Bureau report, all Punjab news.
ਉਦਘਾਟਨ ਇਸ ਕਰਕੇ ਕੀਤਾ ਗਿਆ ਕਿ ਇਹ ਜਿਹੜਾ ਰਾਜੇਕੇ ਤੇ ਮਹਿਮੇ ਚੱਕ ਦੋ ਪਿੰਡ ਦੀ ਜਿਹੜੀ ਫਿਰਨੀ ਹੈ, ਇਹ ਫਿਰਨੀ ਦਾ ਕੰਮ ਪਿਛਲੇ ਬੜੇ ਲੰਮੇ ਸਮੇਂ ਤੋਂ ਅਟਕਿਆ ਸੀਗਾ। ਇਹ ਬੜੀ ਪਵਿੱਤਰ ਜਗ੍ਹਾ ਇਹ ਪਿੰਡ ਦੀ, ਜਿੱਥੇ ਬਾਬਾ ਮਹਿਮਾ ਜੀ ਆਏ ਨੇ। ਬੜੀ ਦੂਰੋਂ ਦੂਰੋਂ ਸੰਗਤ ਇੱਥੇ ਨਤਮਸਤਕ ਹੋਣ ਆਉਂਦੀ ਹੈ। ਬਾਬਾ ਮਹਿਮਾ ਜੀ ਨੂੰ ਸਮਰਪਿਤ ਇਹ ਜਿਹੜੀ ਪਿੰਡ ਦੀ ਚਾਰ ਫਿਰਨੀ ਹੈ, ਉਹ ਬਣ ਕੇ ਅੱਜ ਤਿਆਰ ਹੋ ਗਈ ਹੈ ਤੇ ਇਹਦਾ ਉਦਘਾਟਨ ਵੀ ਕਰਨ ਆਏ ਆ। ਤਾਂ ਮੇਰੇ ਘਰ ਪਿੰਡ ਦੇ ਬਹੁਤ ਖੁਸ਼ ਨੇ ਲੋਕ ਇਹਦੇ ਬਣਨ ਨਾਲ।
ਸਰ, ਕਿੰਨੀ ਲਾਗਤ ਨਾਲ ਬਣ ਕੇ ਤਿਆਰ ਹੋਈ?
ਇਹ ਲਗਭਗ 40 ਲੱਖ ਰੁਪਈਆ ਇਹਦੇ ਤੇ ਲੱਗਿਆ। ਤਾਂ ਸਾਡੇ ਐਸਈ ਸਾਹਿਬ ਨਾਲ ਖੜੇ ਨੇ ਇਹਨਾਂ ਦੇ, ਜਾਂ ਐਸਡੀਓ ਸਾਹਿਬ ਨਾਲ ਖੜੇ ਨੇ, ਇਹਨਾਂ ਦੇ ਸਾਰੇ ਮਿਹਨਤ ਸਦਕਾ ਮੈਂ ਕਹਿੰਦਾ ਕਿ ਸਾਡਾ ਸਟਾਫ ਬਹੁਤ ਵਧੀਆ, ਬੜੀ ਮਿਹਨਤ ਨਾਲ, ਬੜੀ ਲਗਨ ਨਾਲ ਕੰਮ ਕਰਦਾ, ਬਿਨਾਂ ਕਿਸੇ ਲਾਲਚ ਤੋਂ ਇਹ ਕੰਮ ਕਰਦੇ ਨੇ। ਤਾਂ ਮੈਂ ਇਹਨਾਂ ਦਾ ਵੀ ਬੜਾ ਧੰਨਵਾਦ ਹਾਂ ਕਿ ਇਹਨਾਂ ਦੇ ਉਪਰਾਲੇ ਨਾਲ ਜਿਹੜੇ ਪਿੰਡਾਂ ਦੇ ਡਿਵੈਲਪਮੈਂਟ ਦੇ ਕੰਮ ਹੋ ਰਹੇ ਨੇ, ਤਾਂ ਪਿੰਡ ਦਾ ਵੀ ਬਹੁਤ ਸਹਿਯੋਗ ਹੈ। ਇਹ ਸਰਪੰਚ ਸਾਹਿਬ ਖੜੇ ਲਾਗੇ, ਇਹਨਾਂ ਲਾਗੇ ਖਲੋ ਕੇ, ਜਿੱਦਾਂ ਤੁਸੀਂ ਦੱਸਿਆ ਵੀ ਆ ਲਾਗੇ ਨਾਲ ਇੱਟ ਦੀ ਜਿਹੜੀ ਆ ਵੀ ਇਹਦੇ ਨਾਲ ਕਦੀ ਵੀ ਜ਼ਿੰਦਗੀ ਭਰ ਇਹ ਸੜਕ ਜਿਹੜੀ ਉਹ ਖਰਾਬ ਨਹੀਂ ਹੋਣੀ। ਇਸ ਕਰਕੇ ਮੈਂ ਸਾਰੇ ਪਿੰਡਾਂ 'ਚ ਪਿੰਡ ਵਾਸੀਆਂ ਨੂੰ ਕਹਿਣਾ ਕਿ ਤੁਹਾਡੀ ਡਿਵੈਲਪਮੈਂਟ ਦਾ ਕੰਮ ਹੈ, ਤੁਹਾਡਾ ਆਪਣਾ ਕੰਮ ਹੈ, ਸਾਰੇ ਜਾਣੇ ਆਪਣੀ ਬਣਦੀ ਜ਼ਿੰਮੇਵਾਰੀ ਸਮਝ ਕੇ ਤਾਂ ਜਿਹੜੇ ਨਾਲ ਪ੍ਰਸ਼ਾਸਨ ਆ ਉਹਨਾਂ ਦਾ ਸਹਿਯੋਗ ਕਰਿਆ ਕਰੋ, ਤਾਂ ਪਿੰਡ ਦੀ ਡਿਵੈਲਪਮੈਂਟ ਜਿਹੜੀ ਆ ਉਹ ਆਪੋ ਆਪਣੇ ਪਿੰਡਾਂ ਦੀ ਕਰਾਉਣੀ ਚਾਹੀਦੀ ਹੈ।
ਰੰਧਾਵਾ ਸਾਹਿਬ, ਪਿੰਡ ਦੀ ਸਮੱਸਿਆ ਇੱਕ ਛੱਪੜ ਆ, ਉਹ ਜਦੋਂ ਓਵਰਫਲੋ ਹੁੰਦਾ ਉਹਦੇ ਨਾਲ ਸੜਕ ਜਿਹੜੀ ਟੁੱਟ ਜਾਂਦੀ ਹੈ, ਉਹ ਬੜੇ ਚਿਰ ਦੀ ਡਿਮਾਂਡ ਹੈ, ਉਹ ਕਦੋਂ ਪੂਰੀ ਹੋਏਗੀ?
ਵੇਖੋ ਜੀ, ਇਹਦੇ ਤੇ ਤਾਂ ਪਾਣੀ ਵੀ ਖਲੋਤਾ ਰਹੇ, ਇਹ ਤਾਂ ਨਹੀਂ ਟੁੱਟਦੀ। ਬਾਕੀ ਜਿਹੜੀ ਗੱਲ ਤੁਸੀਂ ਛੱਪੜ ਦੀ ਕੀਤੀ ਆ, ਮੈਨੂੰ ਇਹ ਪਤਾ ਲੱਗਾ ਕਿ ਸਰਪੰਚ ਸਾਹਿਬ ਨੇ ਲਾਗੇ ਕਿਤੋਂ ਵਿਗਾ ਥਾਂ ਆਪਣੇ ਜੇਬ ਚੋਂ ਪੈਸੇ ਖਰਚ ਕੇ ਲਿਆ। ਇਹਨਾਂ ਦਾ ਚਾਹਾਂ ਇਹ ਇੰਟਰਸਟਡ ਨੇ ਕਿ ਸਾਡੇ ਪਿੰਡ ਦਾ ਪਾਣੀ ਉੱਥੇ ਅਸੀਂ ਛੱਪੜ ਬਣਾ ਦਿੰਦੇ ਹਾਂ, ਉੱਥੇ ਪਹੁੰਚ ਜੇ। ਇਹ ਛੱਪੜ ਅਸੀਂ ਪੂਰ ਕੇ ਤੇ ਇਹਨੂੰ ਪਾਰਕ 'ਚ ਲੈ ਲਵਾਂਗੇ। ਮੇਰੇ ਖਿਆਲ ਬਹੁਤ ਵਧੀਆ ਗੱਲ ਆ। ਜਿੱਥੇ ਮੇਰੀ ਜ਼ਰੂਰਤ ਹੋਏਗੀ, ਮੈਂ ਸਰਪੰਚ ਸਾਹਿਬ ਦੇ ਨਾਲ ਆ।
ਇਹ ਤੁਹਾਡੇ ਸਹਿਯੋਗ ਨਾਲ ਹੋਣਾ ਜੀ।
ਇਹ ਸਹਿਯੋਗ ਬਿਲਕੁਲ ਕਰਾਂਗੇ ਜੀ, ਕਿਉਂ ਨਹੀਂ ਕਰਾਂਗੇ। ਤਾਂ ਜਿਹੜੇ ਰਸਤੇ 'ਚ ਮੈਨੂੰ ਪਤਾ ਲੱਗਦਾ ਕਿ ਕੁਝ ਰੁਕਾਵਟਾਂ ਰਸਤੇ 'ਚ ਆਉਂਦੀਆਂ ਨੇ ਵੀ ਅੰਡਰਗਰਾਉਂਡ ਪਾਈਪ ਪੈਣਾ ਤੇ ਉਹ ਡੱਕ ਦਿੰਦੇ ਨੇ।
ਆਪ ਡੱਕ ਦਿੰਦੇ
ਉਹਨਾਂ ਲੋਕਾਂ ਨੂੰ ਚਾਹੀਦਾ ਕਿ ਪਿੰਡ ਸਾਰਿਆਂ ਦਾ ਸਾਂਝਾ, ਪਿੰਡ ਸਾਰਿਆਂ ਦਾ, ਸਾਰਿਆਂ ਨੂੰ ਸਮੱਸਿਆ ਵਾ ਤੇ ਸਮੱਸਿਆ ਤਾਂ ਹੀ ਦੂਰ ਹੋਣੀ ਆ ਜੇ ਆਪਾਂ ਪਿੰਡ 'ਚ ਏਕਾ ਕਰਾਂਗੇ।
ਸਾਂਝਾ।
ਤਾਂ ਚੰਗੇ ਕੰਮ ਤੋਂ ਕਦੇ ਵੀ ਕਿਸੇ ਨੂੰ ਰੁਕਾਵਟ ਨਹੀਂ ਪਾਉਣੀ ਚਾਹੀਦੀ।